ਸਾਧ ਸੰਗਤ ਜੀਓ, ਬਹੁਤ ਸਮਾਂ ਭਿਆਨਕ ਆ ਚੁੱਕਿਆ ਹੈ, ਬਹੁਤ ਸਮਾਂ ਭਿਆਨਕ ਜਿਹੜਾ ਹੈ ਉਹ ਆ ਰਿਹਾ ਹੈ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ ਵੀ ਉਹ ਕਿਵੇਂ ਅਸੀਂ ਆਪਣਾ ਬਚਾਅ ਕਿਵੇਂ ਕਰ ਸਕਦੇ ਹਾਂ। Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਸਾਧ ਸੰਗਤ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਨ ਲੱਗੇ ਹਾਂ। ਸਭ ਤੋਂ ਪਹਿਲੇ ਸਾਰੀ ਸੰਗਤ ਫਤਿਹ ਬੁਲਾਓ, ਆਪਣੀਆਂ ਹਾਜ਼ਰੀਆਂ ਲਗਵਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਿਸ ਤਰ੍ਹਾਂ ਕਿ ਸਮਾਂ ਜਿਹੜਾ ਹੈ ਉਹ ਚੱਲ ਹੀ ਰਿਹਾ ਹੈ ਤੇ ਆਪਾਂ ਇਸ ਚੀਜ਼ ਨੂੰ ਵੇਖ ਰਹੇ ਹਾਂ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ, ਨਹਿ ਧਰਮ, ਜਿਹੜਾ ਧਰਮ ਹੈ, ਸਤਿਗੁਰੂ ਜੀ ਨੇ ਕਿਰਪਾ ਕਰ ਦਿੱਤੀ, ਪਹਿਲਾਂ ਹੀ ਸਾਨੂੰ ਸੰਕੇਤ ਦੇ ਦਿੱਤਾ, ਪਹਿਲਾਂ ਹੀ ਸਾਨੂੰ ਇੱਕ ਇਸ਼ਾਰਾ ਜਿਹੜਾ ਹੈ ਉਹ ਕਰ ਦਿੱਤਾ ਗਿਆ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੇ ਸਾਨੂੰ ਬਹੁਤ ਵੱਡਾ ਇਸ਼ਾਰਾ ਕਰ ਦਿੱਤਾ, ਪਹਿਲਾਂ ਹੀ ਦੱਸ ਦਿੱਤਾ। ਸਤਿਗੁਰੂ ਕਹਿੰਦੇ ਨੇ, ਨਹਿ ਬਿਲੰਬ ਧਰਮੰ ਬਿਲੰਬ ਪਾਪੰ ਦ੍ਰਿੜੰਤ ਨਾਮੰ ਤਜੰਤ ਲੋਭੰ ਸ਼ਰਨ ਸੰਤੰ ਕਿਲਵਿਖ ਨਾਸੰ ਪ੍ਰਾਪਤੰ ਧਰਮ ਲਖਿਅਨ ਨਾਨਕ ਜਿਹ ਸੋ ਪ੍ਰਸੰਨ ਮਾਧਵ ਹੈ। ਸਤਿਗੁਰੂ ਕਹਿੰਦੇ ਧਰਮ ਕਮਾਉਣ ਵੱਲੋਂ ਢਿੱਲ ਜਿਹੜੀ ਹੈ ਉਹ ਕਦੀ ਨਾ ਕਰੀਂ, ਪਾਪਾਂ ਵੱਲੋਂ ਢਿੱਲ ਕਰਨੀ ਬੜੀ ਚੰਗੀ ਗੱਲ ਹੈ। ਨਾਮ ਹਿਰਦੇ ਵਿੱਚ ਦ੍ਰਿੜ ਕਰਨਾ, ਲੋਭ ਨੂੰ ਤਿਆਗਣਾ, ਸੰਤਾਂ ਦੀ ਸ਼ਰਨ ਜਾ ਕੇ ਪਾਪਾਂ ਦਾ ਨਾਸ਼ ਕਰਨਾ, ਧਰਮ ਦੇ ਇਹ ਲੱਛਣ ਉਸ ਮਨੁੱਖ ਨੂੰ ਪ੍ਰਾਪਤ ਹੁੰਦੇ ਨੇ ਜਿਸ ਉੱਤੇ ਪਰਮਾਤਮਾ ਮਿਹਰ ਕਰਦਾ ਹੈ, ਜਿਸ ਉੱਤੇ ਸਤਿਗੁਰੂ ਦੀ ਮਿਹਰ ਹੋ ਜਾਏ। ਪਿਆਰਿਓ, ਸਤਿਗੁਰੂ ਕਹਿੰਦੇ ਧਰਮ ਕਮਾਉਣ ਦੇ ਲਈ ਦੇਰੀ ਨਾ ਕਰੀਂ, ਚੰਗਾ ਕੰਮ ਕਰਨ ਦੇ ਲਈ ਦੇਰੀ ਨਾ ਕਰੀਂ। ਕਹਿੰਦੇ ਪਾਪ ਕਰਨ ਦੇ ਵਿੱਚ ਦੇਰੀ ਹੋ ਜਾਏ, ਕਹਿੰਦੇ ਬੜੀ ਚੰਗੀ ਗੱਲ ਹੈ। ਪਾਪ ਜਿਹੜਾ ਹੈ ਉਹਦੇ ਵਿੱਚ ਦੇਰੀ ਹੋ ਜਾਏ, ਪਾਪ ਕਮਾਉਣ ਦੇ ਵਿੱਚ ਤੈਨੂੰ ਦੇਰ ਲੱਗ ਜਾਏ, ਕਹਿੰਦੇ ਬੜੀ ਚੰਗੀ ਗੱਲ ਹੈ। ਕਹਿੰਦੇ ਘੱਟੋ ਘੱਟ ਤੇਰੇ ਹੱਥੋਂ ਪਾਪ ਤੇ ਨਹੀਂ ਹੋਊਗਾ। ਇਸ ਕਰਕੇ ਕਹਿੰਦੇ ਇਸ ਗੱਲ ਨੂੰ ਜਰਾ ਸਮਝ ਕੇ ਰੱਖੀਂ, ਇਸ ਗੱਲ ਨੂੰ ਜਰਾ ਵਿਚਾਰ ਕੇ ਰੱਖੀਂ। ਕਹਿੰਦੇ ਸਮਾਂ ਇਹੋ ਜਿਹਾ ਆਉਣ ਵਾਲਾ ਹੈ, ਸਮਾਂ ਜਿਹੜਾ ਹੈ ਅਜਿਹਾ ਆ ਰਿਹਾ ਹੈ ਜਿਸ ਸਮੇਂ ਦੇ ਵਿੱਚੋਂ ਤੂੰ ਸਭ ਤੋਂ ਵੱਡਾ ਜਿਹੜਾ ਹੈ ਉਹ ਦੁੱਖ ਪ੍ਰਾਪਤ ਕਰੇਗਾ, ਸਭ ਤੋਂ ਵੱਡਾ ਜਿਹੜਾ ਦੁੱਖ ਹੈ ਉਹ ਤੈਨੂੰ ਲੱਗੇਗਾ। ਸਾਧ ਸੰਗਤ, ਤੇ ਇੱਥੋਂ ਤੱਕ ਜਿਹੜਾ ਸਮਾਂ ਹੈ, ਜਿਹੜੇ ਸਾਧੂ ਸੰਤ ਮਹਾਤਮਾ ਸੰਤ ਪੁਰਸ਼ ਨੇ, ਸਾਧ ਸੰਗਤ ਮੇਰੇ ਪਾਤਸ਼ਾਹ ਕਹਿੰਦੇ ਭਾਈ ਸਮਾਂ ਜਿਹੜਾ ਨਾ ਅਜਿਹਾ ਆ ਰਿਹਾ, ਲੋਕ ਕਹਿੰਦੇ ਧਰਮ ਬਿਲਕੁਲ ਨਹੀਂ ਕਮਾਉਣਗੇ, ਕਹਿੰਦੇ ਲੋਕ ਜਿਹੜੇ ਨੇ ਪਾਪ ਹੀ ਪਾਪ ਕਰਨਗੇ, ਪਾਪ ਹੀ ਪਾਪ ਚੱਲਣਗੇ। ਕਹਿੰਦੇ ਪਾਪ ਅਜਿਹੇ ਹੋਣਗੇ ਤੇ ਜਦੋਂ ਬੰਦਾ ਦੂਸਰਿਆਂ ਨਾਲ ਪਾਪ ਕਮਾਏਗਾ, ਦੂਜਿਆਂ ਦੇ ਪਾਪ ਕਰੇਗਾ, ਕਹਿੰਦੇ ਭਾਈ ਫਿਰ ਇਹਨੂੰ ਕੁਝ ਵੀ ਜਿਹੜਾ ਹੈ ਉਹ ਚੰਗਾ ਨਹੀਂ ਲੱਗੇਗਾ, ਧਰਮ ਤੇ ਬਿਲਕੁਲ ਚੰਗਾ ਨਹੀਂ ਲੱਗੇਗਾ। ਕਹਿੰਦੇ ਜਦੋਂ ਇਹਦੇ ਨਾਲ ਆਪਣੇ ਨਾਲ ਹੋਏਗਾ, ਕਹਿੰਦੇ ਫਿਰ ਇਹਨੂੰ ਧਰਮ ਚੇਤੇ ਆਏਗਾ ਵੀ ਨਹੀਂ ਮੈਂ ਤਾਂ ਧਰਮੀ ਆ ਜੀ, ਨਹੀਂ ਮੈਂ ਤਾਂ ਬਹੁਤ ਵੱਡਾ ਧਰਮੀ ਆ, ਕਹਿੰਦੇ ਫਿਰ ਇਹਨੂੰ ਧਰਮ ਚੇਤੇ ਆਏਗਾ। ਕਹਿੰਦੇ ਬੰਦਾ ਪਾਪ ਕਮਾਉਣ ਦੇ ਵਿੱਚ ਯਕੀਨ ਕਰਦਾ, ਪਾਪ ਕਰਨ ਦੇ ਵਿੱਚ ਕਹਿੰਦੇ ਇਹਨੂੰ ਮਜ਼ਾ ਆਉਂਦਾ, ਕਹਿੰਦੇ ਤੁਰਿਆ ਫਿਰਦਾ, ਭੱਜਿਆ ਫਿਰਦਾ। ਤੇ ਮੇਰੇ ਸਤਿਗੁਰੂ ਕਹਿੰਦੇ ਫਿਰ ਬਾਅਦ ਵਿੱਚ ਇਹਨੂੰ ਔਖਾ ਹੁੰਦਾ। ਹੁਣ ਸਮਾਂ ਇਹੋ ਜਿਹਾ ਆ ਰਿਹਾ ਹੈ, ਕਹਿੰਦੇ ਬਿਮਾਰੀਆਂ ਦਾ ਪਤਾ ਨਹੀਂ ਲੱਗ ਰਿਹਾ। ਸਿੱਖੋ ਹਜੇ ਵੀ ਵਰਤ ਜਾਓ, ਹਜੇ ਵੀ ਇਸ ਚੀਜ਼ ਨੂੰ ਜਿਹੜਾ ਥੋੜ੍ਹਾ ਜਿਹਾ ਸਮਝਣ ਦਾ ਯਤਨ ਕਰੋ, ਥੋੜ੍ਹਾ ਜਿਹਾ ਵਿਚਾਰਨ ਦਾ ਯਤਨ ਕਰੋ। ਸਮਾਂ ਜਿਹੜਾ ਉਹ ਅਜਿਹਾ ਆ ਰਿਹਾ ਹੈ, ਕਹਿੰਦੇ ਜੇ ਸਮੇਂ ਦੇ ਦੌਰਾਨ ਆਪਾਂ ਵੇਖਦੇ ਹਾਂ ਬਿਮਾਰੀਆਂ ਦਾ ਕੁਝ ਪਤਾ ਹੀ ਨਹੀਂ ਲੱਗਦਾ, ਕਿਸੇ ਵਿੱਚ ਬਲੱਡ ਸੈੱਲ, ਕਿਸੇ ਵਿੱਚ ਚਿੱਟੇ ਸੈੱਲ, ਕਿਸੇ ਵਿੱਚ ਕੁਝ, ਡੇਂਗੂ, ਮਲੇਰੀਆ, ਇਹੋ ਜਿਹੀਆਂ ਬਿਮਾਰੀਆਂ, ਤੇ ਜਿਵੇਂ ਬਲੱਡ ਪ੍ਰੈਸ਼ਰ ਦਾ ਹਾਈ ਹੋਣਾ ਤੇ ਬਹੁਤ ਜ਼ਿਆਦਾ ਛੇਤੀ ਡਾਊਨ ਹੋ ਜਾਣਾ, ਇਹੋ ਜਿਹੀਆਂ ਬਿਮਾਰੀਆਂ ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਬਿਮਾਰੀ ਨੇ ਸਾਨੂੰ ਜਕੜ ਲਿਆ। ਤੇ ਅੱਗੇ ਜਿਹੜੀਆਂ ਹੋਰ ਬਿਮਾਰੀਆਂ ਇੰਨੀਆਂ ਭਿਆਨਕ ਆ ਰਹੀਆਂ ਨੇ, ਕਹਿੰਦੇ ਬਿਮਾਰੀਆਂ ਦਾ ਪਤਾ ਹੀ ਨਹੀਂ ਲੱਗਣਾ। ਆ ਪਿਛਲੇ ਦਿਨਾਂ ਦੌਰਾਨ ਜਿੱਥੇ ਇੱਕ ਨਾਮੀ ਪੰਜਾਬ ਦਾ ਕਲਾਕਾਰ, ਜਿਸ ਦਾ ਨਾਮ ਸ਼ਾਇਦ ਮੈਨੂੰ ਬਹੁਤਾ ਤੇ ਯਾਦ ਹੈ ਨਹੀਂ, ਵੀ ਉਹ ਬੰਦਾ ਸ਼ੂਗਰ ਦਾ ਮਰੀਜ਼ ਸੀ ਤੇ ਬਹੁਤ ਸਾਰੇ ਉਸਨੇ TV shows ਕੀਤੇ, ਬਹੁਤ ਸਾਰੀਆਂ ਉਸਨੇ ਚੀਜ਼ਾਂ ਜਿਹੜੀਆਂ ਕੀਤੀਆਂ, ਤੇ ਸ਼ਾਇਦ ਉਸਦਾ ਨਾਮ ਜਿਹੜਾ ਜੇ ਮੈਂ ਭੁੱਲਦਾ ਨਹੀਂ ਜਸਵਿੰਦਰ ਕਰਕੇ ਆਉਂਦਾ, ਜਸਵਿੰਦਰ ਸਿੰਘ। ਤੇ ਉਹ ਬੰਦੇ ਨੂੰ ਸ਼ੂਗਰ ਸੀ ਤੇ ਉਹ ਇਸ ਸੰਸਾਰ ਨੂੰ ਜਿਹੜਾ ਹੈ ਚਲਿਆ ਗਿਆ ਛੱਡ ਕਰਕੇ। ਤੇ ਇਸ ਸੰਸਾਰ ਤੋਂ ਜਾਣ ਦਾ ਉਹਦੇ ਕਾਰਨ ਇੱਕ ਬਹਾਨਾ ਬਣਿਆ, ਉਹ ਕੀ ਸੀ? ਉਹਦੀ ਬਿਮਾਰੀ, ਉਹਦਾ ਸ਼ੂਗਰ, ਉਹਦੇ ਸ਼ੂਗਰ ਲੈਵਲ ਦਾ ਹਾਈ ਹੋਣਾ। ਤੇ ਡਾਕਟਰ ਜਿਹੜੇ ਨੇ ਉਹਦੀਆਂ ਰਿਪੋਰਟਾਂ ਦੱਸਦੇ ਨੇ, ਕਹਿੰਦੇ ਉਹਦਾ ਜਿਹੜਾ ਸ਼ੂਗਰ ਲੈਵਲ ਸੀ, ਉਹਦਾ ਸ਼ੂਗਰ ਲੈਵਲ ਬਹੁਤ ਜ਼ਿਆਦਾ ਬੇਹੱਦ ਵੱਧ ਜਾਂਦਾ ਸੀ। ਪਰ ਕਹਿੰਦੇ ਉਹਦੇ ਜਿਹੜਾ ਹੁਣ ਜ਼ਿਆਦਾ ਸ਼ੂਗਰ ਵਧਣ ਕਾਰਨ ਜਿਹੜੀ ਉਸ ਬੰਦੇ ਦੀ ਇਸ ਸੰਸਾਰ ਤੋਂ ਜਾਣ ਦੀ ਜਿਹੜੀ ਹੈ ਇੱਕ ਬਿਮਾਰੀ ਹੀ ਹੋਈ ਹੈ, ਭਾਵ ਬਿਮਾਰੀ ਸਭ ਤੋਂ ਅੱਗੇ ਹੋਈ ਹੈ। ਤੇ ਉਸ ਬੰਦੇ ਦੀ ਜਿਹੜੀ ਹੈ ਸਿਹਤ ਡਾਊਨ ਦਾ ਕਾਰਨ ਵੀ ਇਹ ਰਿਹਾ, ਕਹਿੰਦੇ ਉਸ ਬੰਦੇ ਦੀ ਬਿਮਾਰੀ ਜਿਹੜੀ ਹੈ ਸਭ ਤੋਂ ਜਿਹੜੀ ਹੈ ਉਹਦੇ ਉੱਪਰ ਭਾਰੀ ਪੈ ਗਈ। ਤੇ ਹੁਣ ਬਿਮਾਰੀਆਂ ਇਹੋ ਜਿਹੀਆਂ ਨੇ, ਕਹਿਣ ਤੋਂ ਭਾਵ ਵੀ ਬਿਮਾਰੀ ਨੇ ਬੰਦੇ ਦੀ ਜਾਨ ਲੈ ਲਈ। ਹੁਣ ਅੱਗੇ ਇਹੋ ਜਿਹੀਆਂ ਬਿਮਾਰੀਆਂ ਆ ਰਹੀਆਂ ਨੇ ਜਿਨ੍ਹਾਂ ਦਾ ਸਾਡੇ ਕੋਲੇ ਇਲਾਜ ਵੀ ਨਹੀਂ ਹੋਣਾ। ਇਹੋ ਜਿਹੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਆਉਣ ਵਾਲੀਆਂ ਨੇ ਜਿਨ੍ਹਾਂ ਦਾ ਸਾਨੂੰ ਨਾਂ ਵੀ ਨਹੀਂ ਪਤਾ, ਤੇ ਉਹ ਇਹੋ ਜਿਹੀਆਂ ਬਿਮਾਰੀਆਂ ਸਾਨੂੰ ਜਕੜ ਲੈਣਗੀਆਂ। ਇਹੋ ਜਿਹੀਆਂ ਬਿਮਾਰੀਆਂ ਜਿਹੜੀਆਂ ਨੇ ਸਾਡੇ ਕੋਲ ਆ ਜਾਣਗੀਆਂ, ਜਿਹੜੀਆਂ ਬਿਮਾਰੀਆਂ ਸਾਨੂੰ ਕਦੇ ਵੀ ਰਾਹਤ ਨਹੀਂ ਦੇਣਗੀਆਂ, ਤੇ ਉਹ ਬਿਮਾਰੀਆਂ ਸਾਨੂੰ ਜਿਹੜਾ ਹੈ ਸਾਡਾ ਪੈਸਾ ਬਰਬਾਦ ਕਰਨਗੀਆਂ। ਕਹਿੰਦੇ ਭਾਈ ਬਿਮਾਰੀਆਂ ਤੋਂ ਜੇ ਬਚਣਾ ਹੈ ਤੇ ਕਹਿੰਦੇ ਸਤਿਗੁਰੂ ਨਾਲ ਜੁੜ ਲਓ। ਜਿਹੜਾ ਪਰਮਾਤਮਾ ਜੀਵਨ ਦਾਨ ਦੇ ਸਕਦਾ ਹੈ, ਜਿਹੜਾ ਸਤਿਗੁਰੂ ਜੀਵਨ ਦਾਨ ਦੇ ਸਕਦਾ ਹੈ, ਕਹਿੰਦੇ ਉਹ ਬਚਾਉਣ ਦੀ ਸਮਰੱਥਾ ਵੀ ਰੱਖਦਾ ਹੈ। ਕਹਿੰਦੇ ਰੱਖਿਆ ਕਰਨ ਦੀ ਉਹਦੇ ਕੋਲੇ ਬਹੁਤ ਵੱਡੀ ਤਾਕਤ ਹੈ, ਸਮਰੱਥਾ ਹੈ। ਤੇ ਇੱਕ ਬੇਨਤੀ ਹੋਰ ਕਰ ਦੇਵਾਂ, ਸਮਾਂ ਇਹੋ ਜਿਹਾ, ਕਹਿੰਦੇ ਦੁਨੀਆ ਦੇ ਲੋਕ ਪਾਪ ਤੇ ਕਰਨਗੇ, ਬੇਹੱਦ ਪਾਪ ਹੋਣਗੇ, ਕਹਿੰਦੇ ਧਰਮ ਬਿਲਕੁਲ ਨਹੀਂ ਕਮਾਉਣਗੇ। ਅੱਜ ਜੋ ਆਪਾਂ ਦੇਖ ਰਹੇ ਹਾਂ ਵੀ ਧਰਮ ਕਮਾਉਣ ਦੇ ਲਈ ਕੋਈ ਤਿਆਰ ਨਹੀਂ ਹੈਗਾ, ਪਾਪ ਕਮਾਉਣ ਦੇ ਲਈ ਬੰਦਾ ਜਿਹੜਾ ਹੈ ਰਾਤ ਬਰਾਤੇ ਵੀ ਸਾਰੀਆਂ ਰਾਤਾਂ ਜਾ ਕੇ ਲੰਘਾ ਦਿੰਦਾ ਹੈ। ਤੇ ਸਾਧ ਸੰਗਤ ਕਿਸੇ ਨੂੰ ਇਹ ਕੋਈ ਵੀ ਚੀਜ਼ ਜਿਹੜੀ ਹੈ ਉਹ ਦੇ ਕੇ ਰਾਜੀ ਨਹੀਂ ਹੈਗਾ। ਹੁਣ ਤੁਸੀਂ ਵੇਖਦੇ ਹੋ ਨਾ, ਕਿੰਨਾ ਰੌਲਾ ਪੈ ਰਿਹਾ ਹੈ, ਕਿੰਨਾ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਲਗਭਗ ਸਾਡੇ ਸਾਹਮਣੇ ਹੀ ਨੇ, ਕਿੰਨਾ ਰੌਲਾ ਪੈ ਰਿਹਾ। ਉਹ ਜਿਹੜਾ ਮੁੰਡਾ ਹਰਜਿੰਦਰ ਸਿੰਘ, ਜਿਸ ਤੋਂ ਬਹੁਤ ਵੱਡਾ ਜਿਹੜਾ ਐਕਸੀਡੈਂਟ ਹੋਇਆ, ਚਲੋ ਗਲਤੀ ਜੇ ਆਪਾਂ ਮੰਨੀਏ ਥੋੜ੍ਹੀ ਬਹੁਤੀ ਉਹਦੀ ਵੀ ਹੈ, ਪਰ 300 ਮੀਟਰ ਤੋਂ ਕਾਰ ਕੰਟਰੋਲ ਨਾ ਹੋਈ, ਉਸ ਗੱਡੀ ਦੇ ਵਿੱਚ ਸਵਾਰ ਤਿੰਨ ਲੋਕ ਫਲੋਰੀਡਾ ਦੇ ਵਿੱਚ ਮਾਰੇ ਜਾਂਦੇ ਨੇ। ਉਹਨਾਂ ਬੰਦਿਆਂ ਦੀ ਰਿਪੋਰਟ ਜਨਤਕ ਨਹੀਂ ਕੀਤੀ ਗਈ, ਉਹਨਾਂ ਲੋਕਾਂ ਦੇ ਜੋ ਜਾਂਚ ਸੀ ਉਹ ਤਰੀਕੇ ਨਾਲ ਸ਼ਾਇਦ ਨਹੀਂ ਹੋਈ, ਕਿਉਂਕਿ ਸੱਚ ਨੂੰ ਜਿਹੜਾ ਹੈ ਛੁਪਾਇਆ ਜਾ ਰਿਹਾ ਹੈ, ਸੱਚ ਨੂੰ ਦੱਬਿਆ ਜਾ ਰਿਹਾ ਹੈ। ਤੇ ਉਸ ਨੌਜਵਾਨ ਨੂੰ ਸੁਣਨ ਦੇ ਵਿੱਚ ਆਇਆ ਕਹਿੰਦੇ 45 ਸਾਲ ਦੀ ਸਜ਼ਾ ਜਿਹੜੀ ਹੈ ਹੋ ਚੁੱਕੀ ਹੈ, ਕੋਈ ਕਹਿੰਦਾ ਹਜੇ ਹੋਣੀ ਹੈ, ਪਰ 45 ਸਾਲ ਦੀ ਸਜ਼ਾ ਬਹੁਤ ਹੁੰਦੀ ਹੈ। 38, ਖਿਮਾ ਕਰਨੀ, 28 29 ਸਾਲ ਦੀ ਉਮਰ ਜਿਹੜੀ ਉਸ ਨੌਜਵਾਨ ਦੀ ਹੈ ਤੇ 45 ਸਾਲ ਦੀ ਉਹਨੂੰ ਸਜ਼ਾ ਹੋਊਗੀ। ਤੇ ਹੁਣ ਆਪਾਂ ਹਿਸਾਬ ਲਾਈਏ ਵੀ ਉਸ ਦੀ ਉਮਰ ਤਾਂ ਜਿਹੜੀ ਹੈ 72 73 ਸਾਲ ਦੀ ਹੋ ਜਾਊਗੀ ਜਦ ਤੱਕ ਉਹਨੇ ਬਾਹਰ ਆਉਣਾ ਹੈ, ਤੇ ਹੋ ਸਕਦਾ ਹੈ ਵੀ ਉਦੋਂ ਤੱਕ ਵਿਚਾਰਾ ਜੀਵਤ ਰਵੇ ਨਾ ਰਵੇ। 45 ਸਾਲ ਕਿਹਨੇ ਵੇਖੇ ਆ ਜੀ? ਸਾਧ ਸੰਗਤ, ਮੈਂ ਇਸ ਕਰਕੇ ਬੇਨਤੀ ਕਰ ਵੀ ਲੋਕ ਜਿਹੜੇ ਨੇ ਚੁੱਪ ਕਰਕੇ ਬੈਠੇ ਨੇ, ਸਾਡੇ ਪੰਜਾਬੀ ਚੁੱਪ ਕਰਕੇ ਬੈਠੇ ਨੇ, ਜਿਹੜੇ ਹੰਭਲਾ ਮਾਰ ਰਹੇ ਨੇ, ਚਲੋ ਧੰਨਤਾ ਦੇ ਯੋਗ ਨੇ, ਪਰ ਬਾਹਰਲੇ ਲੋਕ ਹੁਣ ਦੇਖੋ ਸੱਚ ਨੂੰ ਛੁਪਾਇਆ ਜਾ ਰਿਹਾ ਹੈ। ਧਰਮ ਕੀ ਹੈ, ਧਰਮ ਦੇ ਉੱਤੇ ਹਮਲਾ ਕੀਤਾ ਜਾ ਰਿਹਾ ਹੈ, ਪਾਪ ਨੂੰ ਜਿਹੜਾ ਹੈ ਕਮਾਇਆ ਜਾ ਰਿਹਾ, ਜਾਂ ਤੇ ਨਿਰਪੱਖ ਜਿਹੜੀ ਹੈ ਉਹ ਚੀਜ਼ ਸਾਹਮਣੇ ਹੋਵੇ। ਇਸ ਕਰਕੇ ਹੁਣ ਆਉਣ ਵਾਲਾ ਸਮਾਂ ਜਿਹੜਾ ਅਜਿਹਾ ਹੋਵੇਗਾ ਜਿਹਦੇ ਵਿੱਚ ਧਰਮ ਕਿਸੇ ਕੋਲ ਨਹੀਂ, ਪਾਪ ਕਮਾਉਣ ਨੂੰ ਅੱਗੇ ਰਹਿਣਗੇ, ਪਾਪ ਸਾਰੇ ਕਮਾਉਣਗੇ। ਪਰ ਇਹ ਗੱਲ ਹਮੇਸ਼ਾ ਯਾਦ ਰੱਖਿਆ ਜੇ, ਇਸ ਗੱਲ ਨੂੰ ਹਮੇਸ਼ਾ ਧਿਆਨ ਵਿੱਚ ਰੱਖਿਆ ਜੇ, ਕਹਿੰਦੇ ਭਾਈ ਬਿਮਾਰੀਆਂ ਵੀ ਇੰਨੀਆਂ ਆਉਣਗੀਆਂ ਤੇ ਲੋਕ ਜਿਹੜੇ ਨੇ ਇੱਕ ਦੂਜੇ ਦੀ ਕਤਲੋ ਗਾਰਤ ਤੇ ਉਤਰ ਆਉਣਗੇ, ਕਿਸੇ ਕੋਲੇ ਧਰਮ ਨਹੀਂ ਹੋਏਗਾ, ਕੋਈ ਜਿਹੜਾ ਹੈ ਗੁਰੂ ਵਿੱਚ ਵਿਸ਼ਵਾਸ ਨਹੀਂ ਕਰੇਗਾ, ਗੁਰੂ ਦੀ ਗੱਲ ਵੀ ਕੋਈ ਨਹੀਂ ਕਰੇਗਾ। ਕਹਿੰਦੇ ਲੋਕ ਸਾਰੇ ਜਿਹੜੇ ਨੇ ਇੱਕ ਪਾਸੇ ਨੂੰ ਚੱਲ ਪੈਣਗੇ ਤੇ ਇਹਨਾਂ ਲੋਕਾਂ ਦੇ ਲਈ ਕਹਿੰਦੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਮਾਇਨੇ ਰੱਖਣਗੀਆਂ ਜਿਨ੍ਹਾਂ ਦਾ ਗੁਰੂ ਨਾਲ ਕੋਈ ਲੈਣਾ ਦੇਣਾ ਨਹੀਂ। ਕਹਿੰਦੇ ਭਾਵ ਸਤਿਗੁਰੂ ਦੇ ਦਰਬਾਰ ਤੇ ਸਤਿਗੁਰੂ ਦੀ ਸਿੱਖਿਆ ਤੋਂ ਸਾਰੇ ਲੋਕ ਹੀ ਲਗਭਗ ਜਿਹੜੇ ਨੇ ਵਾਂਝੇ ਹੋਣਗੇ। ਆਪਣੇ ਆਪ ਦਾ ਬਚਾਅ ਕਰੋ, ਗੁਰਬਾਣੀ ਨੂੰ ਪੜ੍ਹੋ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੋ। ਕਹਿੰਦੇ ਆਪਣੇ ਆਪ ਨੂੰ, ਆਪਣੇ ਬੱਚਿਆਂ ਨੂੰ ਸੇਵ ਕਰੋ। ਕਹਿੰਦੇ ਜੇ ਆਉਣ ਵਾਲੇ ਸਮੇਂ ਤੋਂ ਬਚਣਾ ਨਹੀਂ, ਬਿਮਾਰੀਆਂ ਨੇ ਸਾਡੀ ਜਿਹੜੀ ਹੈ ਜਾਨ ਨੂੰ ਉਹ ਆਪਣੀ ਗ੍ਰਿਫਤ ਦੇ ਵਿੱਚ ਲੈ ਲੈਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।